ਹਾਂਜੀ ਬਾਈ ਜੀ, ਅੱਜ ਤੁਹਾਨੂੰ ਦਿਖਾਉਣੇ ਆ ਬਾਈ ਜੀ ਧਨੌਲੇ ਦਾ BFA ਮੇਲਾ, ਯਾਨੀ ਕਿ ਮੱਝਾਂ ਗਾਈਆਂ ਦਾ ਮੇਲਾ ਬਾਈ ਜੀ। ਤੁਸੀਂ ਦੇਖ ਸਕਦੇ ਹੋ ਇਸ ਮੇਲੇ ਦੇ ਵਿੱਚ ਬਾਈ ਕੰਬਾਈਨਾਂ, ਟਰੈਕਟਰ ਤੇ ਅਚਾਰ ਪਾਉਣ ਵਾਲੀਆਂ ਮਸ਼ੀਨਾਂ, ਐਗਰੀਕਲਚਰ ਦਾ ਹਰੇਕ ਸੰਦ ਆਇਆ ਹੋਇਆ ਬਾਈ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਦਿਖਾਉਣੇ ਆ ਜੀ ਵੀਡੀਓ ਸਾਰੇ ਮੇਲੇ ਦੀ। ਚਲੋ ਬਈ ਅੱਗੇ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਆਪਣਾ ਫੋਨ ਨੰਬਰ ਆ ਜੀ 78885 38188 ਤੇ ਕਾਲ ਕਰਿਓ ਬਾਈ ਜੀ। ਧੰਨਵਾਦ ਜੀ। BFA ਮੇਲੇ ਦੀ ਪਹਿਲੀ ਆਈਟਮ ਦੇਖੋ ਬਾਈ ਜੀ, BFA ਮੇਲਾ ਧਨੌਲਾ ਦੇ ਵਿੱਚ ਬਾਈਆਂ ਦੀਆਂ ਬਾਈ ਲਾਈਆਂ ਪਈਆਂ ਨੇ ਸਟਾਲਾਂ, ਤੁਸੀਂ ਦੇਖ ਸਕਦੇ ਹੋ। ਆਪਣੇ ਸ਼ਹਿਰ ਧਨੌਲੇ ਦੇ ਵਿੱਚ ਮੇਲਾ ਲੱਗਿਆ ਹੋਇਆ ਬਾਈ ਜੀ, ਤੁਸੀਂ ਦੇਖ ਸਕਦੇ ਹੋ। ਰੋਟਾਵੇਟਰ ਦੇਖੋ ਬਾਈ ਜੀ, ਬਹੁਤ ਘੈਂਟ ਆ ਰੋਟਾਵੇਟਰ। ਤੇ ਇੱਧਰ ਆ ਗਿਆ ਬਾਈ ਜੀ ਕੰਪਿਊਟਰ ਕਰਾਹਾ, ਤੁਸੀਂ ਦੇਖ ਸਕਦੇ ਹੋ ਬਾਈ ਜੀ ਕੰਪਿਊਟਰ ਕਰਾਹਾ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਸੀਂ ਦੇਖੋਗੇ ਬਾਈ ਮੇਲਾ ਬਹੁਤ ਘੈਂਟ ਮੇਲਾ ਲੱਗਿਆ ਹੋਇਆ ਧਨੌਲੇ ਦੇ ਵਿੱਚ। ਲਓ ਬਾਈ ਜੀ, ਤੂੜੀ ਵਾਲੀ ਮਸ਼ੀਨ ਖੜੀ ਆ ਬਾਈ, ਤੁਸੀਂ ਦੇਖ ਸਕਦੇ ਹੋ ਐਗਰੀ ਜ਼ੋਨ ਦੀ। ਲਓ ਬਾਈ ਸਤਰਾਜ, ਵੀਡੀਓ ਨੂੰ ਬਾਈ ਸ਼ੇਅਰ ਲਾਜ਼ਮੀ ਕਰਨਾ। ਦੇਖੋ ਬਾਈ ਜੀ, ਕਿਆ ਬਾਤਾਂ ਨੇ ਬਾਈ ਜੀ। ਇੱਧਰ ਆ ਤੁਹਾਨੂੰ ਹੋਰ ਦਿਖਾਉਣੇ ਆ ਬਾਈ ਜੀ, ਮੱਕੀ ਬੀਜਣ ਵਾਲੀ ਮਸ਼ੀਨ ਤੁਸੀਂ ਦੇਖੋਗੇ ਬਾਈ ਜੀ। ਲਓ ਜੀ, ਕਿਆ ਬਾਤ ਹੈ ਬਾਈ ਜੀ, ਕੰਡੇ ਹੀ ਕੱਢੇ ਪਏ ਆ ਭਰਾਵਾਂ ਦੇ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਲਓ ਜੀ, ਮੇਲੇ ਤੇ ਆਇਆ ਭਰਾ ਆਪਣੇ ਸੰਦਾਂ ਦੀਆਂ ਮਸ਼ਹੂਰੀਆਂ ਕਰਨ ਦੀ ਖਾਤਰ, ਤੁਸੀਂ ਦੇਖ ਸਕਦੇ ਹੋ ਬਾਈ ਜੀ ਮੱਕੀ ਬੀਜਣ ਵਾਲੀ ਮਸ਼ੀਨ। ਲਓ ਜੀ, ਇੱਧਰ ਆ ਗਿਆ ਜੀ ਆਹ ਰੋਟਾਵੇਟਰ ਜਾਂ ਛੋਟਾ ਇੱਕ, ਨਾਲੇ ਹਲ ਨੇ ਬਾਈ ਜੀ, ਨਾਲੇ ਰੋਟਾਵੇਟਰ ਦਾ ਕੰਮ ਕਰਦਾ ਇਹ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਘੈਂਟ ਆ ਬਾਈ ਕੰਮ, 3.5 LTR। ਲਓ ਬਾਈ ਜੀ, ਅੱਗੇ ਚੱਲਦੇ ਆ ਬਾਈ ਜੀ, ਹੁਣ ਤੁਹਾਨੂੰ ਦਿਖਾਉਣੇ ਆਗੇ। ਲਓ ਬਾਈ, ਹੁਣ ਦੇਖੋ ਤੁਸੀਂ ਅਚਾਰ ਵਾਲੀ ਮਸ਼ੀਨ, ਜਿਹੜੀ ਮੱਕੀ ਦਾ ਅਚਾਰ ਪਾਉਂਦੀ ਆ, ਤੁਸੀਂ ਦੇਖ ਸਕਦੇ ਹੋ ਬਾਈ। ਏਸੀ ਮਸ਼ੀਨ ਆ ਬਾਈ, ਏਸੀ ਮਸ਼ੀਨ ਆ, ਤੁਸੀਂ ਦੇਖੋ ਬਾਈ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ ਜੀ ਦੱਬ ਕੇ। BKT ਦੇ ਟਾਇਰ ਆ ਬਾਈ ਜੀ ਪਏ ਵੇ, ਵੱਡੇ ਟਾਇਰ ਆ ਜੀ 18 4 R 30 ਦੇ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਬਹੁਤ ਘੈਂਟ ਆ ਬਾਈ ਜੀ, ਕਿਸਾਨਾਂ ਦੀ ਪਹਿਲੀ ਪਸੰਦ। ਮਸ਼ੀਨਾਂ ਦੇਖੋ ਬਾਈ ਜੀ, ਕਿਆ ਬਾਤ ਆ ਬਾਈ ਜੀ, ਦੇਖੋ। ਆਹਾ, ਵੱਡਾ ਹੀ ਜੁਗਾੜ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਬਾਈ। ਪ੍ਰੈਸ਼ਰ ਪ੍ਰੂਸ਼ਰ ਤੇ ਸਾਰੀ ਮਸ਼ੀਨ। ਲਓ ਜੀ, ਘੈਂਟ ਆ ਕੰਮ, ਪੌੜੀ ਚੜ੍ਹਨ ਨੂੰ ਬਾਈ ਜੀ ਏਸੀ ਵਿੱਚ ਗਰਮੀ ਨਹੀਂ ਲੱਗਦੀ, ਦੇਖ ਸਕਦੇ ਹੋ ਬਾਈ ਜੀ।
ਲੰਘ ਜਾਓ ਕੈਬਨ ਕੂਬਨ ਦੇ ਵਿੱਚ ਜਾ ਵੜੋ।
ਕੈ ਸਿਲੰਡਰ ਆ ਬਾਈ ਇਹ?
6 ਸਿਲੰਡਰ ਆ ਬਾਈ ਜੀ ਇਹ।
ਲਓ ਜੀ, 6 ਸਿਲੰਡਰ ਕੰਬਾਈਨ ਆ ਬਾਈ ਜੀ ਇਹ, ਅਚਾਰ ਪਾਉਣ ਵਾਸਤੇ ਹੈ ਨਾ ਜੀ, ਮੱਕੀ ਦਾ।
225 ਹਾਰਸ ਪਾਵਰ, ਹਾਂਜੀ, ਮੱਕੀ ਦਾ ਅਚਾਰ ਪਾਉਣ।
225 ਹਾਊਸ ਪਾਵਰ ਹੈ ਜੀ। ਪਾਣੀ ਪੂਣੀ ਚੱਲ ਪੈਂਦਾ ਮਾੜਾ ਮੋਟਾ ਜੀ ਇਹ?
ਪਾਣੀ ਤਾਂ ਜਿੰਨਾ ਪਾਣੀ ਛੱਡ ਕੇ ਵੱਢ ਲਓ, ਚਾਹੇ ਕੱਦੂ ਕਰੀ ਚਲੋ ਨਾਲ।
ਅੱਛਾ, ਚੱਲੂਗੀ।
ਹਾਂਜੀ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਠੀਕ ਹੈ ਜੀ, 4x4 ਹੈ ਜੀ।
4x4 ਹੈ, ਸਾਰੀ ਹਾਈਡ੍ਰੋਲਿਕ ਆ ਜੀ। ਇਹਦੇ ਵਿੱਚ ਕਲੱਚ ਔਰ ਕਲੱਚ ਪਲੇਟ ਹੈ ਨਹੀਂ ਗੀ ਜੀ।
ਠੀਕ ਹੈ ਜੀ, ਕਲੱਚ ਪਲੇਟ ਹੈ ਨਹੀਂ।
ਹਾਂਜੀ, ਸਾਰੀ ਹਾਈਡ੍ਰੋਲਿਕ ਨਾਲ ਆਪਰੇਟਿੰਗ ਸਿਸਟਮ ਆ ਸਾਰਾ ਇਹਦਾ।
ਠੀਕ ਹੈ ਜੀ, ਠੀਕ ਹੈ। ਬਾਈ ਕਹਿੰਦਾ ਵੀ ਕਲੱਚ ਪਲੇਟ 'ਚ ਹੈ ਨਹੀਂ, ਨਵੀਂ ਤਕਨੀਕ ਦੀ ਮਸ਼ੀਨ ਆ ਬਾਈ, ਤੁਸੀਂ ਦੇਖ ਸਕਦੇ ਹੋ।
ਵਧੀਆ ਬਾਈ, ਸਾਡੇ ਕੋਲ 2 ਸਾਲ ਹੋ ਗਏ ਪਹਿਲਾਂ ਚੱਲਦੀ ਨੂੰ ਮਸ਼ੀਨ ਨੂੰ।
ਇਹ ਕਿੱਥੇ ਮਿਲਦੀ ਹੈ ਜੀ ਇਹ ਮਸ਼ੀਨ?
ਆਪਣਾ ਹੈਗਾ ਜੀ ਪਿੰਡ ਢਪਾਲੀ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ, ਓਕੇ ਜੀ।
ਹਾਂਜੀ, ਤੇ ਵਰਕਸ਼ਾਪ ਦਾ ਨਾਮ ਹੈਗਾ ਆਪਣਾ BM works ਜੀ।
ਫੋਨ ਨੰਬਰ ਦੱਸੋ ਜੀ।
ਫੋਨ ਨੰਬਰ ਹੈਗਾ ਜੀ ਵੀਰ ਜਸਵੀਰ ਸਿੰਘ ਦਾ ਜੀ, ਆਪਣੇ ਪ੍ਰੋਪਰਾਈਟਰ ਆ ਜਿਹੜੇ, 9876364684 ਜੀ।
ਠੀਕ ਆ ਬਾਈ, ਲਓ ਬਾਈ।
ਬਾਕੀ ਉਧਰ ਆਪਣੀ ਫਲੈਕਸ ਲੱਗੀ ਆ, ਉਹਦੇ ਤੇ ਆਪਾਂ ਹੋਰ ਵੀ ਪ੍ਰੋਡਕਟ ਬਣਾਉਣੇ ਜਿਹੜੇ ਸਾਰੇ ਮੈਂਸ਼ਨ ਕੀਤੇ ਹੋਏ ਆ ਜੀ ਉਹਦੇ ਉੱਪਰ।
ਠੀਕ ਹੈ ਜੀ, ਲਓ ਬਾਈ, ਆਹ ਬਾਈਆਂ ਦਾ ਫੋਨ ਨੰਬਰ।
ਕੱਲਾ ਕੰਬਾਈਨ ਦਾ ਨਹੀਂ, ਆਪਣੇ ਬੇਲਰ ਹੋ ਗਏ, TMR ਹੋ ਗਏ, ਕੋਈ ਆਪਣਾ ਟਰੈਕਟਰ ਦੇ ਫਰੰਟ ਐਂਡ ਲੋਡਰ ਹੋ ਗਿਆ ਜੀ, ਹਰ ਇੱਕ ਆਈਟਮ ਦੀ ਆਪਣੇ ਕੋਲ ਫੈਸਿਲਿਟੀ ਹੈ।
ਠੀਕ ਹੈ ਜੀ, ਲਓ ਬਾਈ।
ਦੂਸਰਾ ਇਹਦਾ ਜਿਹੜਾ ਕਟਰ ਵੀ ਬਾਕੀ ਮਸ਼ੀਨਾਂ ਨਾਲੋਂ ਸਪੈਸ਼ਲ ਹੈ ਜੀ।
ਅੱਛਾ ਜੀ।
ਇਹਦੇ ਵਿੱਚ ਕੋਈ ਵੀ ਬੈਲਟ ਨਹੀਂ ਗੀ ਕਟਰ ਦੇ ਵਿੱਚ ਜੀ।
ਅੱਛਾ, ਕੋਈ ਬੈਲਟ ਨਹੀਂ ਜੀ। ਠੀਕ ਹੈ ਜੀ।
ਹਾਂਜੀ, ਸਾਰਾ ਮੰਨ ਲਓ ਗੇਅਰਾਂ ਨਾਲ ਆਪਰੇਟ ਹੈਗਾ ਇਹ।
ਅੱਛਾ ਜੀ,
ਇਹਦੇ ਵਿੱਚ ਕਿਤੇ ਵੀ ਜੋ ਆਪਰੇਟ ਹੁੰਦਾ ਘੁੰਮਦਾ ਹੈਗਾ ਇਹ। ਇੱਥੇ ਕੋਈ ਬੈਲਟ ਜਾਂ ਚੈਨ ਦਾ ਇਸਤੇਮਾਲ ਨਹੀਂ, ਸਾਰੇ ਗੇਅਰ ਬਾਕਸ ਹੈ ਜੀ ਇਹਦੇ ਵਿੱਚ।
ਠੀਕ ਹੈ ਜੀ, ਓਕੇ ਜੀ।
ਮਿਲਦੇ ਆ ਬਾਈ। ਕੋਈ ਗੱਲ ਨਹੀਂ ਵੀਰੇ, ਕੋਈ।
ਇਹ ਜੀ ਆਹ ਕਟਰ ਕੱਢ ਕੇ ਹੋਰ ਕਟਰ ਤਾਂ ਨਹੀਂ ਪੈਂਦਾ ਕੋਈ?
ਇਹਦੇ ਦੋ ਫੈਸਿਲਿਟੀਆਂ ਜੀ। ਆਪਣਾ ਇੱਧਰ ਇੱਕ ਬੈਨਰ ਦੇ ਉੱਪਰ ਵੀ ਲਾਇਆ ਵਾ, ਦੂਸਰੀ ਮਸ਼ੀਨ ਅੱਜ ਸਾਡੇ ਕੋਲ ਟਾਈਮ ਘੱਟ ਸੀ, ਅਸੀਂ ਲੈ ਕੇ ਨਹੀਂ ਆਏ।
ਅੱਛਾ ਜੀ।
ਇੱਕ ਆਪਾਂ ਹੁਣ ਆਉਣ ਵਾਲੇ ਸਮੇਂ 'ਚ ਮੰਨ ਲਓ ਪਰਾਲੀ ਦੀ ਸਮੱਸਿਆ ਜਿਹੜੀ ਜ਼ਿਆਦਾ ਹੈਗੀ, ਪਰਾਲੀ ਨੂੰ ਆਪਾਂ ਅਚਾਰ ਦੇ ਵਿੱਚ ਤਬਦੀਲ ਕਰਨ ਵਾਸਤੇ ਜਾਂ ਉਹਨੂੰ ਕੁਤਰਾ ਕਰਕੇ ਵੇਚਣ ਵਾਸਤੇ ਇੱਕ ਮਲਟੀ ਕਟਰ ਲਾਇਆ ਜੀ ਨਾਲ ਇਹਦੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਉਹ ਬਿਨਾਂ ਅੱਗ ਲਾਏ ਤੋਂ, ਜਿਵੇਂ ਆਪਣੀ ਪਰਾਲੀ ਦੀ ਲਿੱਦ ਕਹਿ ਦਿੰਦੇ ਹੈਗੇ, ਸਮੇਤ ਉਸ ਨੂੰ ਜਦੋਂ ਚੌਲ ਵੱਢ ਕੇ ਕੰਬਾਈਨ ਬਾਹਰ ਨਿਕਲ ਜਾਂਦੀ ਹੈ ਤਾਂ ਆਪਾਂ ਇਹਨੂੰ ਚਲਾ ਕੇ ਉਹਦਾ ਕੁਤਰਾ ਕਰਕੇ ਟਰਾਲੀ ਦੇ ਵਿੱਚ ਪਾ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਉਹਨੂੰ ਚਾਹੇ ਤੁਸੀਂ ਪਸ਼ੂਆਂ ਦੇ ਅਚਾਰ ਵਾਸਤੇ ਵਰਤ ਲਓ, ਚਾਹੇ ਕਿਸੇ ਪੇਪਰ ਮਿਲ ਨੂੰ ਵੇਚ ਦਿਓ, ਗੱਤਾ ਫੈਕਟਰੀ ਨੂੰ ਵੇਚ ਦਿਓ, ਜਲਾਉਣ ਵਾਸਤੇ ਰੱਖ ਲਓ, ਚਾਹੇ ਉਹਦਾ ਕੋਈ ਆਪਾਂ ਖਾਦ ਵਗੈਰਾ ਬਣਾਉਣੀ ਆ, ਟੋਆ ਪੱਟ ਕੇ ਉਹਦੇ 'ਚ ਪਾਣੀ ਪਾ ਕੇ ਦੱਬ ਦਿਓ, ਹਰ ਇੱਕ ਕੰਮ ਲਈ ਉਹ ਮੰਨ ਲਓ ਤਿਆਰ ਆ। ਆਉਣ ਵਾਲਾ ਸਮਾਂ ਆਪਾਂ ਨੂੰ ਪਤਾ ਵੀ ਜਿਹੜੀ ਅੱਗ ਹੈ ਇਹ ਤੋਂ ਰੋਕ ਲਗਾਈ ਜਾ ਰਹੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਹੁਤ
ਤੇ ਸਾਡਾ ਮੇਨ ਮੁੱਦਾ ਹੁਣ ਅਚਾਰ ਦੇ ਨਾਲ ਨਾਲ ਇਹੀ ਹੈ ਵੀ ਪਰਾਲੀ ਤੋਂ ਜਿਹੜਾ ਜ਼ਿਮੀਂਦਾਰ ਇੰਨਾ ਪਰੇਸ਼ਾਨ ਹੋਇਆ ਵਾ ਵੀ ਉਹ ਤੋਂ ਵੀ ਆਪਾਂ ਥੋੜ੍ਹਾ ਜਿਹਾ ਬਿਨਾਂ ਅੱਗ ਲਾਏ ਤੋਂ ਛੁਟਕਾਰਾ ਕਰਨ ਵਾਸਤੇ ਇਹ ਮਸ਼ੀਨ ਸਾਡੀਆਂ ਚੱਲ ਚੁੱਕੀਆਂ ਜੀ। ਦੋ ਮਸ਼ੀਨਾਂ ਸਾਡੀਆਂ ਤਰਨ ਤਾਰਨ ਚੱਲੀ ਜਾਂਦੀਆਂ ਸੀਗੀਆਂ ਐਤਕੀ ਜੀ, ਤੇ ਹੁਣ ਉਹਨਾਂ ਨੇ ਬਿਜਾਈ ਵਗੈਰਾ ਕਰਨੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਓਕੇ ਸਰ।
ਬਾਕੀ ਆਪਣੇ ਜਿਹੜੇ ਹੋਰ ਪ੍ਰੋਡਕਟ ਆ ਉਹ ਫਲੈਕਸ ਦੇ ਉੱਪਰ ਸਾਰੇ ਮੈਂਸ਼ਨ ਕੀਤੇ ਹੋਏ ਆ, ਆਪਣਾ ਐਡਰੈਸ ਮੈਂਸ਼ਨ ਕੀਤਾ ਹੋਇਆ ਹੈਗਾ।
ਠੀਕ ਹੈ ਜੀ। ਲਓ ਬਾਈ, ਤੁਹਾਨੂੰ ਦਿਖਾਉਣੇ ਹੈਗੇ। ਠੀਕ ਹੈ ਜੀ। ਲਓ ਬਾਈ, ਤੁਹਾਨੂੰ ਇਹਨਾਂ ਦੇ ਪ੍ਰੋਡਕਟ ਦਿਖਾਉਣੇ ਬਾਈਆਂ ਦੇ ਜਿਹੜੇ ਬਣਾਏ ਵੇ ਆ ਹੁਣ ਤੱਕ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਮਾਰੋ ਨਿਗਾਹ ਬਾਈ ਜੀ। ਲਓ ਜੀ, ਆਹ ਸੰਦ ਬਾਈਆਂ ਨੇ ਤਿਆਰ ਕਰ ਦਿੱਤੇ ਇਹ ਤੋਂ ਪਹਿਲਾਂ, ਤੁਸੀਂ ਦੇਖ ਸਕਦੇ ਹੋ ਜੀ। ਦੇਖੋ ਜੀ, ਇਹਦਾ ਰੇਟ ਕਿੰਨਾ ਜੀ ਇਹਦਾ?
ਇਹਦਾ ਵੀਰ ਜੀ ਰੇਟ ਹੈਗਾ ਆਪਣਾ 55 ਲੱਖ ਰੁਪਈਆ AC cabin ਦੇ ਨਾਲ। ਪਰ ਅੱਜ ਜਿਹੜਾ ਆਪਣਾ ਮੇਲਾ ਲੱਗਿਆ ਹੋਇਆ BFA ਦੇ ਸੰਬੰਧ ਦੇ ਵਿੱਚ, ਆਪਾਂ 2 ਲੱਖ ਦੀ ਬੰਦੇ ਨੂੰ ਰਿਬੇਟ ਦੇ ਰੱਖੀ ਆ, 53 ਲੱਖ ਰੁਪਈਆ ਰੇਟ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਲਓ ਬਾਈ ਜੀ, 2 ਲੱਖ ਰੁਪਏ ਬਾਈ ਕਹਿੰਦੇ ਸਸਤੀ ਦੇਵਾਂਗੇ ਜਿਹੜਾ ਅੱਜ ਲੈ ਕੇ ਜਾਂਦਾ ਮੇਲੇ ਤੇ। ਲਓ ਬਾਈ, ਠੀਕ ਹੈ ਜੀ।
ਜਾਂ ਕੋਈ ਮੇਲੇ ਦੇ ਅਕੋਰਡਿੰਗ ਕੋਈ ਆਪਣੇ ਨਾਲ ਅੱਜ ਇੱਥੋਂ ਦੀ ਫੋਟੋ ਵੀ ਸ਼ੇਅਰ ਕਰਕੇ ਆਪਣੇ ਕੋਲੇ ਆਉਂਦਾ ਵੀ ਅਸੀਂ ਮੇਲੇ ਤੇ ਤੁਹਾਨੂੰ ਮਿਲੇ ਸੀਗੇ, ਤੁਹਾਡਾ ਨੰਬਰ ਲੈ ਕੇ ਗਏ ਸੀ, ਉਹਦੇ ਵਾਸਤੇ ਵੀ ਡਿਸਕਾਊਂਟ ਅਸੀਂ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ, ਓਕੇ ਸਰ। ਲਓ ਬਾਈ ਜੀ, ਹੁਣ ਆਪਾਂ ਚੱਲਦੇ ਹਾਂ ਕਰਤਾਰ ਵਾਲਿਆਂ ਦੇ, ਤੁਹਾਨੂੰ ਦਿਖਾਉਣੇ ਆ ਕਰਤਾਰ ਵਾਲਿਆਂ ਦੇ ਵੱਡੇ ਟਰੈਕਟਰ 4x4।
ਕਰਤਾਰ ਵਾਲਿਆਂ ਦਾ ਟਰੈਕਟਰ ਦਿਖਾਉਣਾ ਤੁਹਾਨੂੰ ਬਾਈ ਜੀ। 4x4 tractor ਆ, ਤੁਸੀਂ ਦੇਖ ਸਕਦੇ ਹੋ, ਬਹੁਤ ਵੱਡਾ ਟਰੈਕਟਰ ਹੈ, ਲਾਲ ਲਾਲ ਪਿਆ ਬਾਈ ਜੀ, ਤੁਸੀਂ ਦੇਖ ਸਕਦੇ ਹੋ। ਟਾਇਰ ਟੂਰ ਐਨ ਪੂਰੇ ਕਾਲੇ ਆ, ਵੇਟ ਬੂਟ ਪੂਰੇ ਚੜੇ ਹੋਏ ਆ। ਘੈਂਟ ਆ ਬਾਈ ਕੰਮ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। 4x4 ਤੁਸੀਂ ਦੇਖ ਸਕਦੇ ਹੋ, ਕਿਆ ਬਾਤ ਹੈ ਬਾਈ। ਆਹਾ, 4x4 ਹੈ ਬਾਈ, ਟਰੈਕਟਰ ਘੈਂਟ ਹੈ। 4 ਸਿਲੰਡਰ ਟਰੈਕਟਰ ਹੈ ਬਾਈ, ਛਤਰੀ ਲੱਗੀ ਵੀ ਹੈ ਪੂਰੀ ਘੈਂਟ, ਦੇਖ ਸਕਦੇ ਹੋ।
ਬਾਹਰ ਹੀ ਜਾਂਦਾ ਇਹ, ਬਾਹਰਲੇ ਕੰਟਰੀ।
ਸਾਈਡ ਗੇਅਰ ਹੈ ਜੀ ਇਹ। ਲਓ ਜੀ, ਬਾਹਰਲੀਆਂ ਕੰਟਰੀਆਂ ਚੱਲਦਾ ਟਰੈਕਟਰ ਕਹਿੰਦੇ ਬਾਈ ਇਹ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਾਈ ਜੀ, ਟਾਇਰ ਹੀ ਬਹੁਤ ਘੈਂਟ ਪਾਏ ਹੋਏ ਬਾਈਆਂ ਨੇ, ਐਂ ਕਰਦਾ ਵੀ ਲਈ ਚੱਲੀਏ। ਦੇਖੋ ਜੀ ਟਾਇਰ ਦੇਖੋ ਬਾਈ, 16 9 28 ਦੇ ਟਾਇਰ ਆ ਬਾਈ ਜੀ, ਤੁਸੀਂ ਦੇਖ ਸਕਦੇ ਹੋ। ਪਾਲਸ਼ ਪੂਲਸ਼ ਪੂਰੀ ਸਿਰਾ ਮਾਰੀ ਪਈ ਆ, ਦੇਖ ਸਕਦੇ ਹੋ ਜੀ। 4x4 tractor. ਲਓ ਜੀ, ਕਰਤਾਰ 4x4। ਲਓ ਬਾਈ ਜੀ, ਕਰਤਾਰ 4x4 ਤੁਸੀਂ ਦੇਖ ਸਕਦੇ ਹੋ ਬਾਈ ਜੀ। ਟਰੈਕਟਰ ਸਿਰਾ ਟਰੈਕਟਰ ਹੈ ਬਾਈ ਜੀ, ਕਿਆ ਬਾਤ ਹੈ ਨਾ, ਘੈਂਟ ਆ ਬਾਈ ਕੰਮ। ਲਓ ਜੀ, ਲਓ ਬਈ, ਇੱਧਰ ਆ ਗਿਆ ਦੂਜਾ ਛੋਟਾ ਟਰੈਕਟਰ ਤੋਂ ਥੋੜ੍ਹਾ ਜਿਹਾ, ਤੁਸੀਂ ਦੇਖ ਸਕਦੇ ਹੋ। ਲਓ ਜੀ, ਇਹ ਟਰੈਕਟਰ ਹੈਗਾ ਛੋਟਾ, ਤੁਸੀਂ ਦੇਖ ਸਕਦੇ ਹੋ ਜੀ ਵੀ ਇਹ ਟਰੈਕਟਰ ਵੀ ਘੈਂਟ ਹੈ ਬਾਈ, ਤੁਸੀਂ ਦੇਖ ਸਕਦੇ ਹੋ। ਲਓ ਬਾਈ ਜੀ, ਤੁਹਾਨੂੰ ਇਹਨਾਂ ਦੀ ਕੀਮਤ ਦੱਸਾਂਗੇ ਬਾਈ ਕਿੰਨੀ ਹੈ, ਤੁਸੀਂ ਦੇਖੋਗੇ ਕੀਮਤ ਤੁਹਾਨੂੰ ਦਿਖਾਵਾਂਗੇ ਟਰੈਕਟਰ ਦੀ। ਲਓ ਜੀ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਲਓ ਜੀ,
ਪਹਿਲਾਂ ਬੁੜੇ ਕਹਿੰਦੇ ਜੀ ਆਹ ਦੱਬਦਾ ਕੁਝ ਟੁੱਟ ਜੂਗਾ।
ਇਹਦਾ ਕੀ ਰੇਟ? ਇਹਦਾ ਕੀ ਰੇਟ ਆ? ਇਹਦਾ ਕੀ ਰੇਟ ਆ? ਇਹਦਾ ਕੀ ਰੇਟ ਆ ਵੀਰੇ?
ਇਹਦਾ 985 ਬਾਈ।
ਲਓ ਬਾਈ, ਇਹਦਾ ਹੈਗਾ 9,85,000 ਰੁਪਇਆ ਰੇਟ। ਠੀਕ ਹੈ ਜੀ। ਉਹਦਾ 11, ਉਹਦਾ 1185 ਹੈ ਜਿਹੜਾ ਆਹ ਖੜਾ ਪਹਿਲਾਂ ਦਿਖਾਈ ਤੁਹਾਨੂੰ 4x4, ਇਹਦਾ ਹੈਗਾ 1185 ਰੇਟ, 11,85,000 ਰੁਪਇਆ ਇਹਦਾ ਰੇਟ ਹੈ ਜੀ।
85।
ਲਓ ਜੀ, ਘੈਂਟ ਆ ਬਾਈ ਕੰਮ। ਹੁਣ ਤੁਹਾਨੂੰ ਦਿਖਾਉਣਾ ਜੀ ਕੰਬਾਈਨ।
ਡੀਲੈਕਸ ਨੂੰ ਆਉਂਦੀ।
ਦੇਖੋ ਬਾਈ, ਦੇਖਣ ਵਾਲੇ ਭਰਾਵਾਂ ਦਾ ਤੰਤ ਲੱਗਿਆ ਪਿਆ ਡੀਲੈਕਸ, ਇਹ ਦੇਖ ਸਕਦੇ ਹੋ ਬਾਈ। ਕਰਤਾਰ ਮਸ਼ੀਨ, 28.5 ਲੱਖ ਰੁਪਇਆ ਰੇਟ ਇਹਦਾ। ਮੇਲੇ ਦੇ ਕਾਰਨ ਅੱਜ ਦਾ ਦਿਨ 27 ਲੱਖ ਰੁਪਇਆ, 27.5 ਲੱਖ ਰੁਪਇਆ ਘੱਟ ਦੇਵਾਂਗੇ ਬਾਈ ਕਹਿੰਦੇ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਕੰਬਾਈਨ ਦੇਖੋ ਤੁਸੀਂ, ਕਿਆ ਬਾਤ ਹੈ ਬਾਈ, ਸਿਰਾ ਲੱਗਿਆ ਪਿਆ ਬਾਈ ਜੀ। ਕਰਤਾਰ ਕੰਬਾਈਨ ਦੇਖੋ ਜੀ, ਟਾਇਰਾਂ ਟੂਰਾਂ ਦੀ ਓਕੇ ਬਾਈ, ਦੇਖ ਸਕਦੇ। ਵੀਡੀਓ ਬਾਈ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਧੰਨਵਾਦ ਦੇਵਾਂਗੇ ਬਾਈ। ਦੇਖੋ ਬਾਈ ਕਰਤਾਰ ਕੰਬਾਈਨ। ਲਓ ਜੀ, ਲਓ ਬਾਈ ਜੀ, ਦੇਖ ਸਕਦੇ ਹੋ ਤੁਸੀਂ। ਲਓ ਬਾਈ ਜੀ, ਜਿਹੜੀ ਇਹ ਕੰਬਾਈਨ ਆ ਜੀ, ਇਹਦੇ ਕਲੱਚ ਪਲੇਟਾਂ ਨਹੀਂ ਹੈਗੀਆਂ ਜੀ, ਇਹਦੇ ਕਲੱਚ ਪਲੇਟਾਂ ਹੈ ਨਹੀਂ ਜੀ, ਕਲੱਚ ਪਲੇਟਾਂ ਤੋਂ ਬਗੈਰ ਮਸ਼ੀਨ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ ਜੀ। ਕਲੱਚ ਪਲੇਟਾਂ ਤੋਂ ਬਿਨਾਂ ਮਸ਼ੀਨ ਇਹ, ਬਹੁਤ ਘੈਂਟ ਮਸ਼ੀਨ ਆ ਬਈ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ, ਦੇਖ ਸਕਦੇ। ਲਓ ਬਾਈ ਜੀ, ਹੁਣ ਪਾ ਕੇ KS ਵਾਲੇ ਕੋਲ, ਤੁਸੀਂ ਦੇਖ ਸਕਦੇ ਹੋ ਬਈ, ਇਹਨਾਂ ਦੀ ਪ੍ਰਦਰਸ਼ਨੀ ਵੀ ਦੇਖ ਸਕਦੇ ਹੋ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ।
ਬਹੁਤ ਵਧੀਆ ਇਹਨਾਂ ਦਾ ਹੀ ਪ੍ਰੋਗਰਾਮ। ਲਓ ਜੀ, ਘੈਂਟ ਆ ਇਹਨਾਂ ਦੇ ਸੰਦ, ਦੇਖ ਸਕਦੇ ਹੋ ਬਾਈ। ਤੂੜੀ ਵਾਲੇ ਰੀਪਰ ਖੜਿਆ, ਬਹੁਤ ਵਧੀਆ ਘੈਂਟ, ਬਹੁਤ ਅੱਛੇ। ਲਓ ਜੀ, KS 756 XH। ਲਓ ਜੀ, ਆ ਵੱਟਾਂ ਪਾਉਣ ਵਾਲਾ ਪਿਆ ਗਾ, ਤੁਸੀਂ ਦੇਖ ਸਕਦੇ ਹੋ, ਤਵੀਆਂ ਵਾਲਾ ਵੱਟਾਂ ਪਾਉਣ ਵਾਲਾ। ਆਹ ਰੋਟਾਵੇਟਰ ਹੈ ਜੀ, ਵੱਡਾ ਰੋਟਾਵੇਟਰ ਹੈ, ਤੁਸੀਂ ਦੇਖ ਸਕਦੇ ਹੋ ਜੀ। ਇੱਧਰ ਤਵੀਆਂ ਵਾਲਾ ਫੇਰ ਆ ਗਿਆ ਜੀ, ਇੱਧਰ ਰੋਟਾਵੇਟਰ ਫੇਰ ਆ ਗਿਆ ਜੀ, ਜਸਵੰਤ ਵਾਲਿਆਂ ਦਾ। ਦੇਖੋ ਜੀ, ਘੈਂਟ ਆ ਬਾਈ ਕੰਮ। ਇੱਧਰ ਬਾਈ ਕੰਪਿਊਟਰ ਕਰਾਹਾ ਆ ਗਿਆ, ਕੰਪਿਊਟਰ ਕਰਾਹਾ ਹੈਗਾ ਇੱਧਰ, ਦੇਖ ਸਕਦੇ ਹੋ, ਕੰਪਿਊਟਰ ਕਰਾਹਾ ਆ ਗਿਆ। ਕਰ ਦਿਓ ਵੀਡੀਓ ਸ਼ੇਅਰ ਬਾਈ ਜੀ। ਪੰਪ ਲੱਗੇ ਪਏ ਆ, ਲਓ ਦੋ ਟਾਇਰ ਆ, ਇਹਨੂੰ ਕਰ ਦਿਓ ਸ਼ੇਅਰ ਦੱਬ ਕੇ। ਲਓ ਜੀ, ਕੰਪਿਊਟਰ ਕਰਾਹਾ ਦੇਖੋ ਬਾਈ ਦਾ, ਘੈਂਟ ਆ ਬਾਈ ਕੰਮ। ਲਓ ਜੀ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਇੱਧਰ ਬਾਈ ਮਸ਼ੀਨ ਆ ਗਈ, ਆਹ ਮਸ਼ੀਨ ਆ ਬਾਈਆਂ ਤੇ ਕਣਕ ਬੀਜਣ ਵਾਲੀ, ਸੁਪਰ ਸੀਡਰ, ਸੁਪਰ ਸੀਡਰ ਕਣਕ ਬੀਜਣ ਵਾਲਾ, ਤੁਸੀਂ ਦੇਖ ਸਕਦੇ ਹੋ ਜੀ। ਘੈਂਟ ਆ ਬਾਈ, ਪੂਰਾ ਨਵੀਂ ਤਕਨੀਕ ਚ ਆਇਆ ਬਈ ਇਹ ਐਤਕੀ। ਲਓ ਦੇਖ ਸਕਦੇ ਹੋ, ਸ਼ੇਅਰ ਕਰ ਦਿਓ ਬਾਈ ਦੱਬ ਕੇ। ਲਓ ਜੀ,
ਕੋਈ ਥਾਂ ਕੋਈ ਜੂੜ ਜੀ ਵੱਢਿਆ ਪਿਆ, ਮੈਂ ਕਿਹਾ ਉਹ ਜੂੜ ਵੱਢਿਆ।
ਘੈਂਟ ਆ ਬਾਈ ਕੰਮ। ਮਸ਼ੀਨਾਂ ਦੇਖ ਸਕਦੇ ਹੋ ਤੁਸੀਂ, ਇਹ ਮਸ਼ੀਨਾਂ ਪੂਰਾ ਘੈਂਟ ਆ ਜੀ। ਲਓ ਜੀ, ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਰੋਟਾਵੇਟਰ ਆ ਚੁੱਕਿਆ ਜੀ, ਰੋਟਾਵੇਟਰ ਦੇਖੋ। ਆਹ ਵੀ 50-60 ਪਾਵਰ ਦਾ ਟਰੈਕਟਰ ਖਿੱਚੂ ਇਹਨੂੰ, ਇਹ ਕੱਲਾ ਸਾਈਡ ਲੈ ਕੇ ਜਾਊਗਾ। ਦੇਖੋ। ਲਓ ਬਈ, ਤੁਹਾਨੂੰ ਅੱਗੇ ਦਿਖਾਉਣਾ ਹੋਰ। ਲਓ ਬਾਈ ਜੀ, ਅਰਜਨ ਟਰੈਕਟਰ ਤੇ ਲੱਗੀ ਵੀ ਆ ਮਸ਼ੀਨ, ਤੁਸੀਂ ਦੇਖ ਸਕਦੇ ਹੋ ਬਾਈ।
ਅੱਠਵਾਂ ਨੰਬਰ ਹੈਗਾ ਜੀ 1669 69।
ਅਰਜਨ ਟਰੈਕਟਰ ਤੇ 755 ਤੇ ਅਰਜਨ ਟਰੈਕਟਰ ਤੇ ਤੁਸੀਂ ਦੇਖ ਸਕਦੇ ਹੋ ਜੀ, ਵੱਡੀ ਮਸ਼ੀਨ ਲੱਗੀ ਪਈ ਆ।
ਇਹ ਬਰੀਕ ਸਿੰਘ ਸਨ ਆਫ ਬਹਾਲ ਸਿੰਘ, ਪਿੰਡ ਪਿੱਥੋ ਤੇ ਡਿਸਟ੍ਰਿਕਟ ਬਠਿੰਡਾ।
ਲਓ ਜੀ, ਘੈਂਟ ਆ ਬਾਈ ਕੰਮ। ਲਓ 4x4 tractor ਖਿੱਚਦਾ ਬਾਈ ਇਹਨੂੰ ਵੱਡੇ ਟਾਇਰਾਂ 'ਚ, ਦੇਖ ਸਕਦੇ ਹੋ।
ਟੋਕਨ ਨੰਬਰ ਜੀ 9ਵਾਂ ਨੰਬਰ ਤੇ ਜੀ ਗੁਰ ਸਿੰਘ ਸਨ ਆਫ ਤਸਵੀਰ ਸਿੰਘ, ਗਹਿਰੀ ਪਿੰਡ ਹੈ ਜੀ, ਤਰਨਤਾਰਨ ਡਿਸਟ੍ਰਿਕਟ ਹੈ ਇਹਨਾਂ ਦਾ।
ਇੱਧਰ ਆ ਗਿਆ ਬਾਈ ਜੀ ਸਵਰਾਜ 969, ਦੇਖੋ ਜੀ, ਸਵਰਾਜ 969।
ਡਾਕਟਰ ਸਾਹਿਬ
ਇੱਧਰੋਂ ਇਹ ਖਿੱਚੂਗਾ ਟਰੈਕਟਰ ਇਹਨੂੰ। ਲਓ ਜੀ, ਘੈਂਟ ਆ ਬਾਈ ਕੰਮ।
ਕਮੇਟੀ ਵਾਲੇ ਦੋ ਆਓ ਵੀਰ ਬਣ ਕੇ।
ਜੇ ਵੀਡੀਓ ਵਧੀਆ ਲੱਗੀ ਬਾਈ, ਲਾਜ਼ਮੀ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।
ਨੰਬਰ ਹੈਗਾ ਜੀ 233 ਟੋਕਨ ਨੰਬਰ ਆ ਜਗਤਾਰ ਸਿੰਘ ਸਨ ਆਫ ਕਾਕਾ ਸਿੰਘ, ਪਿੰਡ ਸਹੌੜ ਤੇ ਡਿਸਟ੍ਰਿਕਟ ਮੋਹਾਲੀ।
ਧੰਨਵਾਦੀ ਹੋਵਾਂਗੇ ਜੀ ਤੁਹਾਡੇ ਸਾਰਿਆਂ ਦੇ। ਦੇਖ ਸਕਦੇ ਹੋ। ਲਓ ਜੀ, ਟਰੈਕਟਰ ਸਿਰਾ ਲੱਗਿਆ ਪਿਆ ਬਾਈ ਜੀ, ਸਾਈਡ ਗੇਅਰ ਟਰੈਕਟਰ, ਬਹੁਤ ਘੈਂਟ ਟਰੈਕਟਰ, MRF ਦੇ ਟਾਇਰ। ਲਓ ਜੀ, ਮਸ਼ੀਨ ਦੇਖੋ ਤੇ ਮਗਰ ਚਾਰ ਵਾਲੀ ਪਾਈ ਵੀ ਆ।
ਤੇ 11ਵੇਂ ਨੰਬਰ ਤੇ ਹੈਗਾ ਜੀ
ਲਓ ਜੀ, ਮੇਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਸਨ ਆਫ ਧਰਮਦਾਸ, ਪਿੰਡ ਸੱਦੇਵਾਲ, ਡਿਸਟ੍ਰਿਕਟ ਬਰਨਾਲਾ।
ਲਓ ਜੀ, ਵੀਡੀਓ ਵਧੀਆ ਲੱਗੀ ਜੀ, ਸ਼ੇਅਰ ਲਾਜ਼ਮੀ ਕਰਨਾ, ਚੈਨਲ ਨੂੰ ਕਰਨਾ ਸਬਸਕ੍ਰਾਈਬ। ਧੰਨਵਾਦ ਜੀ, ਸਤਿ ਸ੍ਰੀ ਅਕਾਲ, ਅੱਗੋਂ ਫੇਰ ਮਿਲਾਂਗੇ ਜੀ। ਮਸ਼ੀਨਾਂ ਹੋਰ ਵੀ ਨੇ, ਦੇਖੋ ਤੁਸੀਂ ਮਸ਼ੀਨਾਂ, ਕਿਆ ਬਾਤ ਹੈ ਬਾਈ। ਮਸ਼ੀਨ ਦੇਖੋ ਤੁਸੀਂ ਕਿੰਨੀ ਘੈਂਟ ਹੈ। ਲਓ ਬਾਈ, ਬਾਈ ਨੂੰ ਪੁੱਛਦਾ ਕਾਹਦੇ ਵਾਲੀ ਮਸ਼ੀਨ ਆ। ਆਹ ਮਸ਼ੀਨ ਕਾਹਦੇ ਵਾਲੀ ਆ ਬਾਈ? ਅੱਛਾ, ਅਚਾਰ ਪਾਉਂਦੀ ਆ ਬਈ ਮਸ਼ੀਨ। ਠੀਕ ਹੈ। ਅਚਾਰ ਪੈਕ ਕਰਨ ਵਾਲੀ ਮਸ਼ੀਨ ਆ ਜੀ ਇਹ, ਗੰਢਾਂ ਬੰਨ੍ਹਦੀ ਆ ਅਚਾਰ ਦੀਆਂ, ਲਿਫਾਫਾ ਜਿਹਾ ਲਪੇਟ ਕੇ ਤੁਸੀਂ ਦੇਖ ਸਕਦੇ ਹੋ। ਆਹ ਮਸ਼ੀਨ ਆ, ਗੰਢਾਂ ਬੰਨ੍ਹਦੀ ਆ ਜੀ ਗੰਢਾਂ। ਤੁਹਾਨੂੰ ਦਿਖਾਉਣਾ ਜੀ ਮਗਰਲਾ ਮੂਹਰਲਾ ਪਾਸਾ ਤੁਸੀਂ ਦੇਖੋ ਜੀ। ਲਓ ਜੀ, ਦੇਖ ਸਕਦੇ ਹੋ ਜੀ ਮਸ਼ੀਨ ਦਾ ਮਗਰਲਾ ਹਿੱਸਾ। ਵੀਡੀਓ ਕਰ ਦਿਓ ਬਾਈ ਸ਼ੇਅਰ ਦੱਬ ਕੇ। ਲਓ ਵੀ ਆਹ ਸਪਰੇਅ ਪੰਪ ਬਾਈਆਂ ਦਾ, ਤੁਸੀਂ ਦੇਖ ਸਕਦੇ ਹੋ। ਪੂਰਾ ਘੈਂਟ ਹੈ ਵੀ।
ਪੰਜਾਬ ਐਗਰੀਕਲਚਰ ਦਾ ਹੈ।
ਹੈਂ?
ਪੰਜਾਬ ਐਗਰੀਕਲਚਰ ਦਾ।
ਠੀਕ ਹੈ। ਲਓ ਬਾਈ, ਘੈਂਟ ਆ ਕੰਮ।
ਹਾਂਜੀ ਹਾਂਜੀ।
ਕੀ ਰੇਟ ਇਹਦਾ ਪੰਪ ਦਾ ਵੀਰੇ?
ਇਹ 90 ਦਾ ਜੀ।
90,000 ਦਾ।
ਹਾਂਜੀ
ਲਓ ਜੀ, 90,000 ਚ ਪੈਂਦਾ ਇਹ। ਟਰੈਕਟਰ ਮਗਰ ਪੈਂਦਾ?
ਹਾਂਜੀ, ਟਰੈਕਟਰ ਮਗਰ ਪੈਂਦਾ ਜੀ।
ਠੀਕ ਠੀਕ ਹੈ ਬਾਈ।
ਬੂਮ ਬੂਮ ਖੁੱਲਦਾ ਜੀ ਇਹਦਾ।
ਠੀਕ ਹੈ, ਪਰ ਠੀਕ ਹੈ, ਠੀਕ ਹੈ।
45 45 ਫੁੱਟ ਬੂਮ ਖੁੱਲਦਾ ਜੀ। ਹਾਂਜੀ।
ਲਓ ਬਾਈ ਜੀ, ਆ ਗਿਆ ਪ੍ਰੋਗਰਾਮ, ਇਹ ਵੀ ਤੁਸੀਂ ਦੇਖ ਸਕਦੇ ਹੋ। ਆਹ ਇਹਦਾ ਰੋਟਾਵੇਟਰ ਆ ਗਿਆ ਭਰਾਵਾਂ ਦਾ। ਰੋਟਾਵੇਟਰ ਵੀ ਪੂਰਾ ਸਿਰਾ ਤੁਸੀਂ ਦੇਖ ਸਕਦੇ ਹੋ, ਪੂਰਾ ਘੈਂਟ ਆ ਬਾਈ ਰੋਟਾਵੇਟਰ। ਲਓ ਜੀ, ਇਧਰ ਇੱਕ ਆਹ ਹੋਰ ਮਸ਼ੀਨ ਆ ਗਈ ਜੀ, ਇਹ ਵੀ ਚਾਰ ਵਾਲੀ ਆ, ਦੇਖ ਸਕਦੇ ਹੋ। ਘੈਂਟ ਆ ਬਾਈ ਕੰਮ। ਇੱਥੇ ਕ੍ਰਾਸ ਪੈਂਦਾ ਜੀ ਟਰੈਕਟਰ ਦਾ, ਇੱਥੇ ਕ੍ਰਾਸ ਪੈ ਕੇ ਫੇਰ ਚੱਲਦਾ ਇਹ। ਟਾਇਰ ਦੇਖ ਸਕਦੇ ਹੋ ਤੁਸੀਂ, ਟਾਇਰ ਵਧੀਆ ਪਏ ਪਏ ਆ। ਲਓ ਜੀ, ਵੀਡੀਓ ਕਰ ਦਿਓ ਬਾਈ ਦੱਬ ਕੇ ਸ਼ੇਅਰ। ਘੈਂਟ ਆ ਬਾਈ ਕੰਮ। ਲਓ ਜੀ,
ਆਪਣੀ ਮਸ਼ੀਨ ਹੈ ਜੀ, ਮਸ਼ੀਨ।
ਪਿੰਡ ਰੋਟਿਆ ਤੋਂ ਬਾਈ। ਆ ਚਾਰ ਛੱਡ ਜਾਂਦੀ ਇਹ।
ਹਾਂਜੀ ਹਾਂਜੀ ਹਾਂਜੀ, ਟਰੈਕਟਰ ਮਗਰ ਪੈਂਦੀ ਆ ਜੀ।
ਠੀਕ ਹੈ। ਟਰੈਕਟਰ ਮਗਰ ਪੈਂਦੀ ਹੈ ਵੀ? ਕਿਹੜਾ ਟਰੈਕਟਰ ਖਿੱਚਦਾ ਇਹਨੂੰ?
ਇਹਨੂੰ 75 ਹਾਰਸ ਪਾਵਰ ਟਰੈਕਟਰ ਖਿੱਚਦਾ।
ਅੱਛਾ, 60 ਦਾ ਨਹੀਂ ਖਿੱਚਦਾ?
ਨਹੀਂ ਨਹੀਂ ਨਹੀਂ।
ਲਓ ਬਾਈ, ਇਹਨੂੰ 75 ਪਾਵਰ ਦਾ ਟਰੈਕਟਰ ਖਿੱਚੂ ਬਾਈ ਕਹਿੰਦਾ।
ਹਾਂਜੀ, ਇਹ ਪੰਜਾਬ ਐਗਰੀਕਲਚਰ ਦੀ ਹੈ ਬਾਈ।
ਠੀਕ ਹੈ, ਪੰਜਾਬ ਐਗਰੀਕਲਚਰ ਦੀ ਮਸ਼ੀਨ ਹੈ ਜੀ ਇਹ, ਪੰਜਾਬ ਐਗਰੀਕਲਚਰ ਦੀ। ਲਓ ਜੀ, ਦੱਬ ਕੇ ਸ਼ੇਅਰ ਕਰਦੇ ਬਾਈ। ਘੈਂਟ ਆ ਬਾਈ ਕੰਮ। ਲਓ ਜੀ।